ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਕੱਲ ਤੁਹਾਨੂੰ ਦੱਸਿਆ ਸੀ ਕਿ ਅੰਮ੍ਰਿਤ ਵੇਲੇ ਦਾ ਜੋ ਹੁਕਮਨਾਮਾ ਸਾਹਿਬ ਆਪਾਂ ਕਿਵੇਂ ਲੈਣਾ ਹੈ, ਕਿਹੜੇ ਅੰਗ ਤੋਂ ਸ਼ੁਰੂ ਕਰਨਾ ਹੈ, ਕਿੱਥੇ ਸਮਾਪਤੀ ਕਰਨੀ ਹੈ, ਜਾਂ ਉਸ ਤੋਂ ਬਾਅਦ ਮਤਲਬ ਕਿ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਬਾਰਾਂ ਵਜੇ ਤੱਕ, ਦੁਪਹਿਰ ਦੇ ਬਾਰਾਂ ਵਜੇ ਤੱਕ ਹੁਕਮਨਾਮਾ ਆਪਾਂ ਕਿਵੇਂ ਲੈਣਾ ਹੈ, ਇਹ ਕੱਲ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦੱਸਣਾ ਕੀਤਾ ਸੀ। ਅੱਜ ਆਪਾਂ ਇਹ ਸਿੱਖਣਾ ਹੈ ਕਿ ਬਾਰਾਂ ਵਜੇ ਤੋਂ ਬਾਅਦ ਸ਼ਾਮ ਨੂੰ, ਰਾਤ ਨੂੰ ਸੰਧਿਆ ਸਮੇਂ ਦਾ ਜਿਹੜਾ ਹੁਕਮਨਾਮਾ ਸਾਹਿਬ ਉਹ ਕਿਵੇਂ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਹੁਕਮਨਾਮਾ ਸਾਹਿਬ ਵਾਰ ਦੇ ਵਿੱਚ ਆਉਂਦਾ ਹੈ, ਜਾਂ ਕਈ ਵਾਰ ਵਾਰਾਂ ਦੇ ਵਿੱਚ ਹੁਕਮਨਾਮਾ ਸਾਹਿਬ ਆ ਜਾਂਦਾ ਹੈ, ਜਾਂ ਹੁਕਮਨਾਮਾ ਮਹੱਲਾ ਤੇ ਛੰਤ ਦੇ ਵਿੱਚ ਆ ਜਾਂਦਾ, ਉਸ ਦੀ ਆਪਾਂ ਅੱਜ ਵਿਚਾਰ ਕਰਨੀ ਹੈ ਕਿ ਕਿਵੇਂ ਹੁਕਮਨਾਮਾ ਸਾਹਿਬ ਲੈਣਾ। ਸੰਗਤ ਜੀ, ਹੁਕਮਨਾਮਾ ਜਦੋਂ ਆਪਾਂ ਬਾਰਾਂ ਵਜੇ ਤੋਂ ਬਾਅਦ ਲੈਣਾ ਹੈ, ਉਹ ਇੱਥੋਂ ਸ਼ੁਰੂ ਕਰਨਾ ਹੈ ਉੱਪਰਲੇ ਬੰਨੇ। ਜਿਵੇਂ ਸ਼ਬਦ ਲਿਖਿਆ, ਸੋਰਠ ਮਹੱਲਾ ਪੰਜਵਾ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਇੱਥੋਂ ਸ਼ੁਰੂ ਕਰਨਾ ਹੈ ਬਾਰਾਂ ਵਜੇ, ਦੁਪਹਿਰ ਦੇ ਬਾਰਾਂ ਵਜੇ ਤੋਂ ਬਾਅਦ ਦਾ ਜਿਹੜਾ ਹੁਕਮਨਾਮਾ ਸਾਹਿਬ ਹੈ। ਤੇ ਇਸ ਇਹਦੀ ਸਮਾਪਤੀ ਹੁੰਦੀ ਆਣ ਕੇ ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਿਟਾਈ। ਇੱਥੋਂ ਸਮਾਪਤੀ ਹੁੰਦੀ ਸੰਗਤ ਜੀ ਆਣ ਕੇ। ਇਹ ਹੁਕਮਨਾਮਾ ਬਾਰਾਂ ਵਜੇ ਤੋਂ ਬਾਅਦ, ਜਦੋਂ ਆਪਾਂ ਮਤਲਬ ਤਿੰਨ ਕੁ ਦਾ ਸਮਾਂ ਹੋ ਜਾਵੇ ਦੁਪਹਿਰ ਦਾ, ਤਿੰਨ ਦਾ ਜਾਂ ਚਾਰ ਦਾ, ਉਦੋਂ ਫਿਰ ਇੱਥੋਂ ਹੁਕਮਨਾਮਾ ਸਾਹਿਬ ਲੈਣਾ। ਅਗਲਾ ਸ਼ਲੋਕ, ਸੋਰਠ ਮਹੱਲਾ ਪੰਜਵਾ, ਪਾਰ ਬ੍ਰਹਮ ਨਿਬਾਹੀ ਪੂਰੀ, ਕਾਈ ਬਾਤ ਨਾ ਰਹੀਆ ਊਰੀ। ਇੱਥੋਂ ਹੁਕਮਨਾਮਾ ਸਾਹਿਬ ਲੈਣਾ ਹੈ ਤਿੰਨ ਚਾਰ ਵਜੇ ਦਾ ਜਿਹੜਾ ਸਮਾਂ ਹੋ ਜਾਵੇ ਸ਼ਾਮ ਦਾ। ਉਸ ਤੋਂ ਬਾਅਦ ਆਪਾਂ ਜੇ ਸੰਧਿਆ ਦਾ ਸਮਾਂ ਲੈਣਾ ਹੈ, ਸੰਧਿਆ ਸਮਾਂ ਜਦੋਂ ਹੁਕਮਨਾਮਾ ਰਹਿਰਾਸ ਤੋਂ ਬਾਅਦ ਉਪਰੰਤ ਆਪਾਂ ਹੁਕਮਨਾਮਾ ਸਾਹਿਬ ਲੈਂਦੇ ਹਾਂ, ਉਸ ਤੋਂ ਫਿਰ ਆਪਾਂ ਥੱਲੇ ਹੁਕਮਨਾਮਾ ਸਾਹਿਬ ਲੈਣਾ। ਜਿਵੇਂ ਇੱਥੋਂ ਸ਼ੁਰੂ ਕਰਨਾ, ਇੱਥੋਂ ਹੁਕਮਨਾਮਾ ਸ਼ੁਰੂ ਹੋ ਜਾਵੇ। ਪਰ ਜਿਹੜਾ ਸ਼ਾਮ ਦਾ ਹੁਕਮਨਾਮਾ ਸੰਗਤ ਜੀ, ਜਿਵੇਂ ਇੱਥੋਂ ਸ਼ੁਰੂ ਹੋ ਰਿਹਾ ਹੈ, ਸੋਰਠ ਮਹੱਲਾ ਪੰਜਵਾ, ਗੁਰ ਪੂਰੈ ਚਰਨੀ ਲਾਇਆ, ਪਰ ਇਸ ਦੀ ਜਿਹੜੀ ਸਮਾਪਤੀ ਹੈ ਸੰਗਤ ਜੀ, ਇਹ ਪਿਛਲੇ ਅੰਗ ਤੇ ਜਾ ਕੇ ਹੋ ਰਹੀ ਹੈ ਇੱਥੋਂ ਆਣ ਕੇ। ਇਹ ਹੁਕਮਨਾਮਾ ਹੈ ਅੰਮ੍ਰਿਤ ਵੇਲੇ ਦਾ, ਇਹ ਸੰਧਿਆ ਸਮੇਂ ਦਾ ਹੁਕਮਨਾਮਾ ਸਾਹਿਬ ਨਹੀਂ ਹੈ। ਇਹ ਧਿਆਨ ਰੱਖਣਾ ਕਿ ਜੇ ਸੰਧਿਆ ਸਮੇਂ ਦਾ ਜਿਹੜਾ ਹੁਕਮਨਾਮਾ ਸਾਹਿਬ ਹੈ, ਉਸ ਇਸ ਅੰਗ ਤੇ ਆਣ ਕੇ ਸਮਾਪਤੀ ਹੋਵੇ, ਉਸ ਉਹ ਹੁਕਮਨਾਮਾ ਸਾਹਿਬ ਲੈਣਾ ਹੈ ਜਿਹੜੀ ਇਸ ਅੰਗ ਤੇ ਸਮਾਪਤੀ ਹੋਵੇ। ਜਿਹੜਾ ਦੂਜੇ ਅੰਗ ਤੇ ਜਾ ਕੇ ਸਮਾਪਤੀ ਹੁੰਦੀ ਹੈ ਸੰਗਤ ਜੀ, ਉਹ ਹੁਕਮਨਾਮਾ ਸਾਹਿਬ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਹੈ। ਜਿਵੇਂ ਇੱਥੋਂ ਹੁਣ ਸ਼ਾਮ ਦਾ ਹੁਕਮਨਾਮਾ ਸਾਹਿਬ ਸ਼ੁਰੂ ਹੁੰਦਾ ਹੈ, ਸੋਰਠ ਮਹੱਲਾ ਪੰਜਵਾ, ਘਰ ਤੀਜਾ ਦੁਪਦੇ, ਇੱਥੇ ਸਮਾਪਤੀ ਹੁੰਦੀ ਆਣ ਕੇ। ਆਦਿ ਪੁਰਖ ਪ੍ਰਭ ਪਾਇਆ, ਇੱਥੇ ਆਣ ਕੇ ਸਮਾਪਤੀ ਹੋ ਜਾਂਦੀ ਏ। ਇਹ ਸੰਗਤ ਜੀ ਸੰਧਿਆ ਵਾਲੇ ਵੇਲੇ ਦਾ ਹੁਕਮਨਾਮਾ ਸਾਹਿਬ ਹੈ। ਇਹ ਜਿਹੜਾ ਸ਼ੁਰੂ ਹੁੰਦਾ ਅੱਗੇ ਸੋਰਠ ਮਹੱਲਾ ਪੰਜਵਾਂ, ਜਿਤ ਪਾਰ ਬ੍ਰਹਮ ਚਿਤ ਆਇਆ ਸੋ ਘਰ ਦਈਏ ਵਸਾਇਆ, ਇਹ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਹੈ। ਸੋ ਆਪ ਜੀ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਵੇਲੇ ਤੱਕ ਹੁਕਮਨਾਮਾ ਕਿੱਥੋਂ ਲੈਣਾ ਹੈ, ਇਸ ਅੰਗ ਤੋਂ ਲੈਣਾ ਹੈ। ਅੰਮ੍ਰਿਤ ਵੇਲੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਹੁਕਮਨਾਮਾ ਸਾਹਿਬ ਇੱਥੋਂ ਲੈਣਾ। ਹੁਣ ਜਦੋਂ ਹੁਕਮਨਾਮਾ ਸਾਹਿਬ ਵਾਰ ਦੇ ਵਿੱਚੋਂ ਆ ਜਾਵੇ, ਜਿਵੇਂ ਗੁਰਬਾਣੀ ਦੇ ਵਿੱਚ ਬਾਈ ਵਾਰਾਂ ਨੇ, ਵਾਰਾਂ ਦੇ ਵਿੱਚ ਹੁਕਮਨਾਮਾ ਸਾਹਿਬ ਆ ਜਾਵੇ, ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਆਪਾਂ ਅੱਗੇ ਸਰਵਣ ਕੀਤਾ ਕਿ ਇਸ, ਇਸ ਬੰਨੋਂ ਲੈਣਾ ਹੈ, ਇੱਥੇ ਹੁਣ ਸਮਾਪਤੀ ਹੁੰਦੀ ਹੈ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਪਰ ਇਸ ਦਾ ਹੁਕਮਨਾਮਾ ਜਿਹੜਾ ਹੈ ਇਹ ਪਿੱਛੋਂ ਸ਼ੁਰੂ ਹੁੰਦਾ ਪਿਛਲੇ ਅੰਗ ਤੋਂ। ਆਪਾਂ ਸਰਵਣ ਕਰਦੇ ਹਾਂ ਜਿਵੇਂ ਕਿ ਇਹ ਇੱਥੋਂ ਸ਼ੁਰੂ ਹੁੰਦਾ ਹੈ, ਸ਼ਲੋਕ ਮਹੱਲਾ ਤੀਜਾ, ਗੁਰ ਸੇਵਾ ਤੇ ਸੁਖ ਊਪਜੈ ਫਿਰ ਦੁੱਖ ਨਾ ਲੱਗੈ ਆਏ। ਇੱਥੋਂ ਹੁਕਮਨਾਮਾ ਅੰਮ੍ਰਿਤ ਵੇਲੇ ਦਾ ਵਾਰਾਂ ਦੇ ਵਿੱਚੋਂ ਲੈਣਾ ਹੈ, ਸ਼ਲੋਕ ਤੋਂ ਸ਼ੁਰੂ ਕਰਨਾ ਹੈ, ਜਿਹੜਾ ਵਾਰਾਂ ਵਿੱਚੋਂ ਹੁਕਮਨਾਮਾ ਸਾਹਿਬ ਆ ਜਾਵੇ ਇਸ ਅੰਗ ਤੋਂ। ਜੇ ਮਤਲਬ ਸਮਾਪਤੀ ਪਰਲੇ ਅੰਗ ਤੇ ਜਾ ਕੇ ਕਰਨੀ ਹੈ, ਇੱਥੋਂ ਸ਼ੁਰੂ ਹੁੰਦਾ ਹੈ ਤੇ ਇਸ ਦੀ ਜਿਹੜੀ ਸਮਾਪਤੀ ਸੰਗਤ ਜੀ ਇਸ ਅੰਗ ਤੇ ਜਾ ਕੇ ਹੋ ਰਹੀ ਹੈ, ਇੱਥੇ ਜਾ ਕੇ ਹੋ ਰਹੀ ਹੈ। ਇਹ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਹੈ। ਪੌੜੀ ਪੜ੍ਹ ਕੇ ਜਿੱਥੇ ਸ਼ਲੋਕ ਮਹੱਲਾ ਚੌਥਾ ਅੱਗੋਂ ਸ਼ੁਰੂ ਹੁੰਦਾ ਹੈ ਉੱਥੇ ਜਾ ਕੇ ਸਮਾਪਤੀ ਕਰਨੀ ਹੈ। ਪੌੜੀ ਮਹੱਲਾ ਪੜ੍ਹ ਕੇ ਫਿਰ ਸਮਾਪਤੀ ਕਰਨੀ, ਇਹ ਹੁਕਮਨਾਮਾ ਵਾਰਾਂ ਦੇ ਵਿੱਚੋਂ ਲੈਣਾ ਹੈ। ਹੁਣ ਆਪਾਂ ਇਹ ਸਿੱਖਣਾ ਕਿ ਮਹੱਲਾ ਤੇ ਛੰਤ ਵਿੱਚੋਂ ਜਦੋਂ ਹੁਕਮਨਾਮਾ ਸਾਹਿਬ ਲੈਣਾ ਹੈ, ਹੁਣ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਲੈਣਾ ਹੈ ਆਪਾਂ, ਜਦੋਂ ਪ੍ਰਕਾਸ਼ ਕੀਤਾ ਛੇ ਸੌ ਅਠਾਸੀ ਅੰਗ ਤੇ ਹੁਕਮਨਾਮਾ ਸਾਹਿਬ ਜਦੋਂ ਅੰਮ੍ਰਿਤ ਵੇਲੇ ਲੈਣਾ ਹੈ ਤੇ ਇੱਥੋਂ ਸ਼ੁਰੂ ਹੁੰਦਾ ਹੈ ਧਨਾਸਰੀ ਮਹੱਲਾ ਪਹਿਲਾ। ਪਰ ਜਿਹੜਾ ਉਤਲਾ ਸ਼ਬਦ ਇੱਥੋਂ ਕਿਤੋਂ ਵੀ ਹੁਕਮਨਾਮਾ ਸ਼ੁਰੂ ਨਹੀਂ ਹੋ ਰਿਹਾ, ਇਹ ਹੁਕਮਨਾਮਾ ਪਿਛਲੇ ਪਾਸੇ ਤੋਂ ਸ਼ੁਰੂ ਹੋ ਰਿਹਾ ਹੈ ਅੰਮ੍ਰਿਤ ਵੇਲੇ ਦਾ। ਆਹ ਵੇਖੋ ਤੁਸੀਂ, ਇਹ ਹੁਕਮਨਾਮਾ ਸਾਹਿਬ ਇੱਥੋਂ ਸ਼ੁਰੂ ਹੋ ਰਿਹਾ ਸੈਂਟਰ ਦੇ ਵਿੱਚੋਂ, ਧਨਾਸਰੀ ਮਹੱਲਾ ਪਹਿਲਾ ਛੰਤ, ਕਿਉਂਕਿ ਇਹ ਇਕੱਲਾ ਛੰਤ ਨਹੀਂ ਹੈ ਸੰਗਤ ਜੀ, ਇਹ ਨਾਲ ਮਹੱਲਾ ਵੀ ਲਿਖਿਆ ਹੈ, ਇਹ ਧਿਆਨ ਰੱਖਣਾ। ਹੁਣ ਕਈ ਸੰਗਤਾਂ ਜਦੋਂ ਹੁਕਮਨਾਮਾ ਸਾਹਿਬ ਲੈਂਦੀਆਂ ਤੇ ਇੱਥੇ ਆਣ ਕੇ ਸਮਾਪਤੀ ਕਰ ਜਾਂਦੀਆਂ ਇੱਕ ਤੇ, ਪਰ ਸੰਗਤ ਜੀ ਇਹਦੀ ਸਮਾਪਤੀ ਕਿੱਥੇ ਜਾ ਕੇ ਹੋਣੀ ਹੈ ਧਿਆਨ ਰੱਖਣਾ, ਕਿਉਂਕਿ ਇੱਥੇ ਨਾਲ ਮਹੱਲਾ ਆਇਆ। ਇਸ ਦਾ ਉਚਾਰਨ ਹੈ ਜਿਵੇਂ ਇੱਥੋਂ ਸ਼ੁਰੂ ਕਰਨਾ ਹੈ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਇੱਥੋਂ ਸ਼ੁਰੂ ਕਰਨਾ ਹੁਕਮਨਾਮਾ ਸਾਹਿਬ ਅੰਮ੍ਰਿਤ ਵੇਲੇ ਦਾ। ਅੱਗੇ ਅਗਲੇ ਅੰਗ ਤੇ ਸਾਰਾ ਪੜ੍ਹ ਕੇ ਇਸ ਨੂੰ ਤੇ ਇੱਥੇ ਜਾ ਕੇ ਸਮਾਪਤੀ ਹੁੰਦੀ ਹੈ।
ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਜੈ ਸੱਚ ਸੋਈ। ਇੱਥੇ ਸਮਾਪਤੀ ਹੁਕਮਨਾਮੇ ਸਾਹਿਬ ਦੀ ਹੁੰਦੀ ਹੈ ਛੰਤ ਵਿੱਚੋਂ ਤੇ ਮਹੱਲੇ ਵਿੱਚੋਂ, ਕਿਉਂਕਿ ਨਾਲ ਮਹੱਲਾ ਵੀ ਆਇਆ ਹੈ, ਮਹੱਲਾ ਪਹਿਲਾ ਤੇ ਨਾਲ ਛੰਤ ਵੀ ਹੈ। ਇਹ ਧਿਆਨ ਰੱਖਣਾ ਕਿ ਜਿੱਥੇ ਮਹੱਲਾ ਨਾਲ ਆਉਂਦਾ ਹੈ, ਛੰਤ ਵੀ ਨਾਲ ਆਉਂਦਾ ਹੈ, ਉਹ ਸਾਰਾ ਹੀ ਹੁਕਮਨਾਮਾ ਸਾਹਿਬ ਪੜ੍ਹਨਾ ਹੈ। ਇੱਕ ਪੌੜੀ ਪੜ੍ਹ ਕੇ ਆਪਾਂ ਸਮਾਪਤੀ ਨਹੀਂ ਕਰਨੀ। ਅੱਗੋਂ ਜਿੱਥੋਂ ਧਨਾਸਰੀ ਮਹੱਲਾ ਪਹਿਲਾ ਅੱਗੋਂ ਸ਼ੁਰੂ ਹੁੰਦਾ ਹੈ, ਉੱਥੇ ਜਾ ਕੇ ਸਮਾਪਤੀ ਕਰਨੀ।